ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਅੱਜ ਤੁਹਾਨੂੰ ਦਿਖਾਵਾਂਗੇ ਗਾਵਾਂ ਤੇ ਮੱਝਾਂ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਰਹਿਣਗੇ ਆਪਣੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ। ਤੇ ਗਾਵਾਂ ਦੀ ਡਿਟੇਲ ਜਿਹੜੀ ਆਪਾਂ ਡੇਲੀ ਅਪਲੋਡ ਕਰਦੇ ਰਹਿੰਦੇ ਹਾਂ। ਤੁਹਾਨੂੰ ਸੂਈਆਂ ਸਵਾਈਆਂ, ਬੂਰੀ ਮੱਝ ਆ, ਇੱਕ ਨੀਲੀ ਦਾ ਕੱਟਾ, ਇਹ ਵੀ ਗਾਂ ਸੂਈ ਆ, ਇਹ ਵੈੜ ਗੱਭਣ ਆ। ਇਹਨਾਂ ਦੀ ਡਿਟੇਲ ਵੀ ਆਪਾਂ ਟਾਈਮ ਟੂ ਟਾਈਮ ਸਾਂਝੀ ਕਰਾਂਗੇ। ਬਾਕੀ ਹੁਣ ਸਪੈਸ਼ਲੀ ਆਪਾਂ ਵੀਡੀਓ ਇਸ ਗਾਂ 'ਤੇ ਬਣਾ ਰਹੇ ਹਾਂ। ਇਹ ਗਾਂ ਹੁਣੇ ਸੂਈ ਹੈ, ਜਸਟ ਥੋੜ੍ਹਾ ਚਿਰ ਹੋਇਆ ਅਜੇ, ਕੋਈ ਪੰਦਰਾਂ ਵੀਹ ਮਿੰਟ। ਬਾਕੀ ਬਹੁਤ ਸੋਹਣੀ ਥੱਲਿਓਂ ਬਣੀ ਆ। ਇਹ ਰਾਠੀ ਦਾ ਤੇ ਸਾਹੀਵਾਲ ਦਾ ਕ੍ਰੋਸ ਆ ਤੇ ਚੰਗਾ ਵੱਛੀ ਨੂੰ ਥਣ ਲੱਗਾ ਆ, ਚੈੱਕ ਕਰੋ। ਬਾਕੀ ਹੁਣੇ ਸੂਈ ਆ, ਪਿੱਛੇ ਮੇਲ ਕਾਫ ਆਇਆ, ਵੱਛਾ ਦਿੱਤਾ ਆ, ਤੁਸੀਂ ਚੈੱਕ ਕਰ ਸਕਦੇ ਜੋ। ਥਣ ਦੀ ਕੁਆਲਿਟੀ ਬਹੁਤ ਸੋਹਣੀ, ਚੰਗਾ ਹਵਾਨਾ ਤੇ ਬਿਲਕੁਲ ਦਰਮਿਆਨੇ ਕੱਦ ਦੀ ਆ ਤੇ ਰੇਟ ਵੀ ਇਹਦਾ ਬਹੁਤ ਹੀ ਜਾਇਜ਼ ਆ। ਇਹਦਾ ਰੇਟ ਜਿਹੜਾ ਟੋਟਲੀ ਤੀਹ ਹਜ਼ਾਰ ਪੰਜ ਸੌ ਰੁਪਈਆ, ਉਹਦੇ ਵਿੱਚ ਜਿਹੜਾ ਆਪਾਂ ਮਾਣ ਤਾਣ ਘਰ ਆਇਆਂ ਦਾ ਜ਼ਰੂਰ ਕਰਾਂਗੇ। ਬਾਕੀ ਉਮੀਦ ਕਰਦੇ ਹਾਂ ਕਿ ਦਸ ਬਾਰਾਂ ਲੀਟਰ ਦੀ ਜਿਹੜੀ ਇਹਦੀ ਮਿਲਕ ਦੀ ਜਿਹੜੀ ਕਪੈਸਿਟੀ ਰਹੂਗੀ। ਪਿੱਛੇ ਮੇਲ ਕਾਫ ਆ ਗਿਆ, ਬਿਲਕੁਲ ਜਿਹੜੀ ਜੇਰ ਆ ਥੋੜ੍ਹੇ ਸਮੇਂ ਤੱਕ ਪੈ ਜੂਗੀ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।